ਗੁਰਦਿਆਂ ਦੇ ਨਕਾਰਾ ਹੋਣ ਦੀ ਇੱਕ ਵੱਡੀ ਵਜ੍ਹਾ ذیابیطਸ ਜਾਂ ਸ਼ੂਗਰ ਦੀ ਜ਼ਿਆਦਤੀ ਹੈ, ਕਿਉਂਕਿ ਸ਼ੂਗਰ ਦੀ ਜ਼ਿਆਦਤੀ ਉਹਨਾਂ ਸ਼ਰਿਆਨਾਂ ਨੂੰ ਮੁਤਾਸਿਰ ਕਰਦੀ ਹੈ ਜਿਹੜੀ ਗੁਰਦਿਆਂ ਨੂੰ ਖੂਨ ਸਪਲਾਈ ਕਰਦੀਆਂ ਨੇ, ਜਿਹਦੀ ਵਜ੍ਹਾ ਤੋਂ ਗੁਰਦੇ ਖੂਨ ਸਾਫ਼ ਕਰਨਾ ਬੰਦ ਕਰ ਦਿੰਦੇ ਨੇ। ਇਸ ਵਾਸਤੇ ਨਕਾਰਾ ਗੁਰਦਿਆਂ ਦੇ ਮਰੀਜ਼ਾਂ ਨੂੰ ਅਕਸਰ ਡਾਇਲਿਸਿਸ ਤੇ ਟਰਾਂਸਪਲਾਂਟ ਦੀ ਲੋੜ ਪੈਂਦੀ ਹੈ ਤੇ ਇਹ ਦੋਵੇਂ ਤਰੀਕਾ ਇਲਾਜ ਮਹਿੰਗੇ ਨੇ ਤੇ ਆਰਾਮ ਨਾਲ ਮੁਯੱਸਰ ਵੀ ਨਹੀਂ, ਲੇਕਿਨ ਸ਼ੂਗਰ ਦੇ ਮਰੀਜ਼ਾਂ ਦੇ ਕੁਝ ਇਕਦਾਮਾਤ ਉਹਨਾਂ ਨੂੰ ਇਹਨਾਂ ਸੰਗੀਨ ਖਤਰਿਆਂ ਤੋਂ ਬਚਾ ਸਕਦੇ ਨੇ। ਸਭ ਤੋਂ ਪਹਿਲੀ ਗੱਲ ਇਹ ਕਿ ਆਪਣੀ ਸ਼ੂਗਰ ਕੰਟਰੋਲ ਕਰੋ। ਇਸ ਮੌਜ਼ੂ ਤੇ ਅਸੀਂ ਪਹਿਲੇ ਇੱਕ ਵੀਡੀਓ ਬਣਾ ਚੁੱਕੇ ਹਾਂ ਕਿ ਖੁਰਾਕ ਨਾਲ ਸ਼ੂਗਰ ਨੂੰ ਕਿੰਜ ਕੰਟਰੋਲ ਕੀਤਾ ਜਾ ਸਕਦਾ ਹੈ। ਅਗਰ ਤੁਸੀਂ ਦਵਾਈਆਂ ਲੈਂਦੇ ਹੋ ਤੇ ਬਕਾਇਦਗੀ ਨਾਲ ਆਪਣੀ ਦਵਾ ਲਵੋ, ਰੋਜ਼ਾਨਾ ਸ਼ੂਗਰ ਚੈੱਕ ਕਰੋ, ਖੁਰਾਕ ਤੇ ਦਵਾਈਆਂ ਦੀ ਮੁਸ਼ਤਰਕਾ ਮਦਦ ਨਾਲ ਸ਼ੂਗਰ ਕੰਟਰੋਲ ਕਰੋ। ਦੂਸਰੀ ਗੱਲ ਇਹ ਕਿ ਬਿਲਾ ਜ਼ਰੂਰਤ ਤੇ ਡਾਕਟਰ ਦੇ ਨੁਸਖੇ ਤੋਂ ਬਗੈਰ ਦਵਾਈਆਂ ਲੈਣ ਤੋਂ ਪਰਹੇਜ਼ ਕਰੋ, ਖਾਸ ਤੌਰ ਤੇ ਸੋਜ਼ਿਸ਼ ਘੱਟ ਕਰਨ ਵਾਲੀ ਤੇ ਦਰਦ ਦੀਆਂ ਦਵਾਈਆਂ ਜਿਵੇਂ ਕਿ ਬਰੂਫਨ। ਇਹ ਦਵਾਈਆਂ ਤੁਹਾਡੇ ਗੁਰਦਿਆਂ ਤੇ ਅਸਰਅੰਦਾਜ਼ ਹੋ ਸਕਦੀਆਂ ਨੇ। ਇਹ ਤੋਂ ਇਲਾਵਾ ਰਵਾਇਤੀ ਤਾਕਤ ਦੀਆਂ ਦਵਾਈਆਂ ਖਾਣ ਤੋਂ ਪਹਿਲਾਂ ਉਹਨਾਂ ਦੇ ਮੁਜ਼ਰ ਅਸਰਾਤ ਦੇ ਬਾਰੇ 'ਚ ਮੁਕੰਮਲ ਮਾਲੂਮਾਤ ਲਵੋ ਤੇ ਹਕੀਮ ਤੇ ਅਤਾਈਆਂ ਦੀ ਦਵਾਈ ਲੈਣ ਤੋਂ ਪਰਹੇਜ਼ ਕਰੋ। ਤੀਸਰੀ ਅਹਿਮ ਗੱਲ ਇਹ ਕਿ ਐਸੀ ਤਮਾਮ ਬਿਮਾਰੀਆਂ ਤੋਂ ਬਚੋ ਜਿਹੜੀਆਂ ਗੁਰਦਿਆਂ ਨੂੰ ਖੂਨ ਦੀ ਫਰਾਹਮੀ ਮੁਤਾਸਿਰ ਕਰਦੀਆਂ ਨੇ, ਜਿਵੇਂ ਕਿ ਹਾਈ ਬਲੱਡ ਪ੍ਰੈਸ਼ਰ ਤੇ ਕੋਲੈਸਟਰੋਲ। ਅਸੀਂ ਇਸ ਮੌਜ਼ੂ ਤੇ ਇੱਕ ਵੀਡੀਓ ਪਹਿਲਾਂ ਬਣਾ ਚੁੱਕੇ ਹਾਂ ਕਿ ਰੋਜ਼ਮੱਰਾ ਮਾਮੂਲਾਤ ਜ਼ਿੰਦਗੀ ਤੇ ਖੁਰਾਕ ਨਾਲ ਬਲੱਡ ਪ੍ਰੈਸ਼ਰ ਤੇ ਕੋਲੈਸਟਰੋਲ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ। ਅਗਰ ਤੁਸੀਂ ਸਿਗਰਟ ਜਾਂ ਤੰਬਾਕੂ ਪੀਂਦੇ ਹੋ ਤਾਂ ਉਹਦੇ ਤੋਂ ਵੀ ਬਚੋ। ਛੇਤੀ ਜਾਂ ਬਦੇਰੀ ਇਹ ਤਮਾਮ ਇਕਦਾਮਾਤ ਤੁਹਾਡੇ ਗੁਰਦਿਆਂ ਨੂੰ ਨਕਾਰਾ ਹੋਣ ਤੋਂ ਬਚਾ ਸਕਦੇ ਨੇ।